ਕੁਸ਼ਤੀ ਲਾਈਵ ਟੀਵੀ ਫੇਸਬੁੱਕ ਪੇਜ ਅਤੇ ਯੂਟਿਊਬ ਚੈਨਲ JRC live TV ਉੱਤੇ ਸਾਰਿਆਂ ਦਾ ਸਵਾਗਤ ਹੈ। ਅਤੇ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਵੀ ਮੁਹਰਮ 2024 ਦੇ ਸੰਬੰਧ ਵਿੱਚ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਸਾਰੇ ਹੀ ਮੁਸਲਿਮ ਭਾਈਚਾਰੇ ਦੇ ਵੱਲੋਂ ਖੇਡ ਸਟੇਡੀਅਮ ਸ੍ਰੀ ਚਮਕੌਰ ਸਾਹਿਬ ਦੇ ਅੱਗੇ ਜਿਹੜੀ ਲਗਾਈ ਗਈ ਹੈ ਤੇ ਸਾਰਿਆਂ ਨੂੰ ਰੋਕ ਰੋਕ ਕੇ ਠੰਡੇ ਮਿੱਠੇ ਜਲ ਦਾ ਸੇਵਨ ਕਰਵਾ ਰਹੇ ਆ। ਸਾਡਾ ਸਾਰੇ ਵੀਰਾਂ ਦੇਖੋ ਵੀ ਕਿਸ ਤਰ੍ਹਾਂ ਹਰ ਇੱਕ ਨੂੰ ਰੋਕ ਰੋਕ ਕੇ ਜਿਹੜਾ ਇਹ ਸੇਵਨ ਕਰਵਾ ਰਹੇ ਆ ਠੰਡੇ ਮਿੱਠੇ ਜਲ ਦਾ। ਜੁਲਾਈ ਦਾ ਮਹੀਨਾ ਹੈ ਤੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਵਾਂਗੇ। ਤੇ ਤੁਸੀਂ ਦੇਖੋ ਵੀ ਨਾਲ ਦੀ ਨਾਲ ਜਿਹੜਾ ਬਣਾਇਆ ਜਾ ਰਿਹਾ ਦੋ ਤਿੰਨ ਤਰ੍ਹਾਂ ਦਾ ਸ਼ਰਬਤ ਜਿਹੜਾ ਦੱਸ ਰਹੇ ਆ। ਤੇ ਆਹ ਦੇਖੋ ਸਕੂਲ ਵਾਲੀ ਜਿਹੜੀ ਗੱਡੀ ਆ, ਉਹਨੂੰ ਰੋਕ ਕੇ ਵੀ ਗੱਡੀ ਦੇ ਵਿੱਚ ਚੜ੍ਹ ਚੜ੍ਹ ਕੇ ਜਿਹੜਾ ਹਰ ਇੱਕ ਨੂੰ ਆਹ ਲੀਚੀ ਦੀ ਦੱਸੀ ਜਾ ਰਹੀ ਹੈ ਵੀ ਲੀਚੀ ਦਾ ਜਿਹੜਾ ਇਹ ਵੀਰਾਂ ਨੇ ਦੱਸਿਆ ਵੀ ਛਬੀਲ ਤਿਆਰ ਕਰੀ ਹੈ। ਤੇ ਆਹ ਤੁਹਾਨੂੰ ਪਤਾ ਹੀ ਹੈ ਗੁਲਾਬਾਂ ਦੀ ਹੁੰਦੀ ਹੈ। ਤੇ ਦੋ ਤਿੰਨ ਤਰ੍ਹਾਂ ਦਾ ਇਹ ਦੱਸ ਰਹੇ ਆ ਵੀ ਅਸੀਂ ਬਣਾਇਆ ਹੋਇਆ ਠੰਡਾ ਮਿੱਠਾ ਜਲ। ਤੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਵੀਡੀਓ ਦੇ ਵਿੱਚ। ਤੇ ਸਾਰੇ ਰਾਹੀਗਰ ਰੁਕ ਰੁਕ ਕੇ ਆਪਣੀ ਪਿਆਸ ਬੁਝਾ ਰਹੇ ਆ ਤੇ ਕੰਮਾਂ ਕਾਰਾਂ ਨੂੰ ਜਾ ਰਹੇ ਆ, ਕੋਈ ਕਿਸੇ ਕੰਮ ਲਈ, ਕੋਈ ਕਿਸੇ ਕੰਮ ਲਈ। ਸੋ ਇਹ ਵੀਰ ਸਾਰਿਆਂ ਨੂੰ ਤੁਸੀਂ ਦੇਖੋ ਵੀ ਰੋਕਦੇ ਆ ਤੇ ਬਹੁਤ ਵਧੀਆ ਲੱਗਾ ਮੈਨੂੰ ਵੀ ਗਰਮੀ ਦੇ ਵਿੱਚ ਕਿਸੇ ਦੀ ਪਿਆਸ ਬੁਝਾਉਣਾ। ਤੇ ਤੁਸੀਂ ਜਰੂਰ ਇਹਨਾਂ ਵੀਰਾਂ ਨੂੰ ਸਪੋਰਟ ਕਰਿਓ, ਵੀਡੀਓ ਵੀ ਦੱਬ ਕੇ ਸ਼ੇਅਰ ਕਰਿਓ ਤੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਆਓ ਕਰੀਏ ਗੱਲਬਾਤ। ਆਹ ਸਾਡਾ ਸਾਰਾ ਭਾਈਚਾਰਾ ਜਿਨ੍ਹਾਂ ਨੇ ਅੱਜ ਛਬੀਲ ਲਾਈ ਹੋਈ ਹੈ ਤੇ ਗੱਲਬਾਤ ਵੀ ਕਰਦੇ ਹਾਂ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਭਾਈ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਰੋਕ ਰੋਕ ਕੇ ਜਿਹੜਾ ਰਾਹੀਗੀਰਾਂ ਨੂੰ, ਗਰਮੀ ਦੇ ਦਿਨ ਹੈ, ਚਲੋ ਅੱਜ ਦਾ ਮੌਸਮ ਠੰਡਾ, ਜਿਹੜਾ ਪਾਣੀ ਪਿਲਾ ਰਹੇ ਆ। ਤੇ ਵੀਰ, ਮਤਲਬ ਆਪਾਂ ਜਿਹੜਾ ਅੱਜ ਛਬੀਲ ਪਿਲਾ ਰਹੇ ਆ, ਇਹਦੇ ਬਾਰੇ ਦੱਸੋ ਵੀ ਅੱਜ ਆਪਾਂ ਕੀ ਦਿਨ ਅੱਜ?
ਹਾਂਜੀ, ये मतलब
ये हमारे जो अली शेर खुदा थे, तो उनके जो बेटे थे, तो आज के दिन यहूदी लोगों ने शहीद कर दिया था उन्हें।
अच्छा।
तो नमाज पढ़ते हुए, तो मतलब उन्होंने लंगर के लिए बोला, लंगर आप दूसरों को खिलाना पिलाना।
यानी कि उनको पानी के लिए जो थे उनके परिवार, भाई बहन, वो पानी के लिए तरसाया था उनको।
तो वही हम लोग भूखे प्यासे रहते आज।
भूखा प्यासा मतलब उन्होंने करा था, उनकी याद में ये लगाया मतलब।
ਅੱਛਾ, ਉਹਨਾਂ ਦੀ ਯਾਦ ਦੇ ਵਿੱਚ ਤੁਸੀਂ ਜਿਹੜਾ ਵੀ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਹੋ।
हाँ।
हाँ जी, हाँ जी, हाँ जी।
ਤੇ ਦੋ ਤਰ੍ਹਾਂ ਦਾ ਬਣਾਇਆ ਹੋਇਆ ਤੁਸੀਂ, ਹੈ ਨਾ?
हाँ जी।
ਆਹ ਕਿਹੜਾ ਬਣਾਇਆ ਹੋਇਆ?
हाँ, तीन तरह का ਬਾਦਾਮੀ ਹੈ ਜੀ।
ਇਹ ਕਿਹੜਾ? ਅੱਛਾ, ਬ੍ਰਹਮੀ।
ਹਾਂਜੀ।
ਤੇ ਇੱਧਰ ਆਹ?
ਆ ਲੀਚੀ ਔਰ ਰੂਹ ਅਫਜ਼ਾ ਵਾਲਾ ਆਏਗਾ।
ਅੱਛਾ, ਲੀਚੀ, ਜਾਣੀ ਤਿੰਨ ਤਰ੍ਹਾਂ ਦਾ ਬਣਾਇਆ ਹੋਇਆ ਸ਼ਰਬਤ ਤੁਸੀਂ, ਹੈ ਨਾ?
ਇੱਕ ਹੈ दूध वाला जी।
ਅੱਛਾ, ਤਿੰਨ ਤਰ੍ਹਾਂ ਦਾ। ਤੀਸਰਾ ਕਿੱਥੇ ਆ?
ਤਿੰਨ ਤਰ੍ਹਾਂ ਦਾ, ਇੱਕ ਤੀਜਾ
ਉਹ ਆਏਗਾ।
ਅੱਛਾ, ਉੱਧਰ ਪਿਆ, ਉਹ ਦਿਖਾਣ ਤੇ ਰਹਿ ਗਿਆ, ਚਲੋ ਮੈਂ ਦਿਖਾ ਦਿੰਦਾ।
ਆਜੋ ਜੀ, ਆਜੋ।
ਸੋ ਭਾਈ ਜਰੂਰ ਠੰਡਾ ਮਿੱਠਾ ਜਲ ਛਕ ਕੇ ਜਾਇਓ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਤੇ ਆਹ ਫਲੇਵਰ ਲੀਚੀ ਵਾਲਾ ਕਹਿੰਦੇ ਆ ਭਾਈ। ਤੇ ਇੱਧਰ ਰੂਹ ਅਫਜ਼ਾ ਬਣਾਇਆ ਹੋਇਆ ਗੁਲਾਬਾਂ ਫੁੱਲਾਂ ਵਾਲਾ। ਸੋ ਰੋਕ ਰੋਕ ਕੇ ਸਾਰਿਆਂ ਨੂੰ ਠੰਡਾ ਮਿੱਠਾ ਜਲ ਜਿਹੜਾ ਛਕਾ ਰਹੇ ਆ। ਤੇ ਸਾਰੇ ਵੀਡੀਓ ਜਰੂਰ ਸ਼ੇਅਰ ਕਰਿਓ ਜੀ। ਧੰਨਵਾਦ।